ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ। satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਨਕ ਹੋਸੀ ਭੀ ਸੱਚ। ਆਦਿ ਗੁਰ ਨਮਹਿ, ਜੁਗਾਦਿ ਗੁਰ ਨਮਹਿ, ਸਤਿਗੁਰ ਨਮਹਿ। ਸ੍ਰੀ ਗੁਰਦੇਵ, ਸ੍ਰੀ ਗੁਰਦੇਵ ਨਮਹਿ।
ਨਮਹਿ। Waheguru, waheguru, ਤੂੰ ਮੇਰਾ waheguru ਜੀ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਕਹੋ ਨਾਨਕ ਹਮ ਨੀਚ ਕਰਮਾ, ਹਮ ਨੀਚ ਕਰਮਾ, ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਹੇ ਪਿਤਾ, ਦੀਨ ਦੁਨੀ ਦੇ ਮਾਲਕ, ਜੁਗੋ ਜੁਗ ਅਟਲ ਸਤਿਗੁਰੂ, ਸਭਨਾਂ ਨੂੰ ਘੜਨ ਭੰਨਣ ਸਮਰੱਥ, ਆਪ ਨਿਰੰਕਾਰ ਆਪ waheguru, ਸਰਬੰਸ ਦੇ ਵਾਲੀ ਧੰਨ ਧੰਨ ਗੁਰੂ, ਧੰਨ ਧੰਨ ਗੁਰੂ, ਧੰਨ ਧੰਨ ਗੁਰੂ ਗ੍ਰੰਥ sahib ਜੀਓ। ਸਭ ਤੋਂ ਪਹਿਲਾਂ ਆਪ ਜੀ ਨੂੰ ਨਮਸਕਾਰ, ਆਪ ਜੀ ਤੋਂ ਬਲਿਹਾਰੇ। ਆਪ ਜੀ ਦਾ ਪਿਆਰਾ ਜਿਹਾ ਰੰਗ ਗੁਰੂ ਰੂਪ ਸਾਧ ਸੰਗਤ ਜੀਓ, ਆਓ ਪਿਆਰੇ ਸਾਹਿਬਾਂ ਦੇ ਚਰਨਾਂ ਤੇ ਸੀਸ ਨਿਵਾ ਕੇ ਸਤਿਗੁਰੂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ, ਗੱਜ ਕੇ ਬੁਲਾਈਏ waheguru ਜੀ ਕਾ Khalsa, waheguru ਜੀ ਕੀ ਫਤਿਹ।
ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਸਾਹਿਬ ਨੇ ਇਹ ਜੋ ਜੀਵਨ ਰਚਿਆ ਹੈ ਨਾ ਆਪ ਜੀ ਦਾ ਤੇ ਸਾਡਾ, ਤਾਂ ਕਿ ਇਸ ਸਾਹਿਬ ਨਾਲ ਮਿਲਾਪ ਹੋ ਜਾਵੇ। ਤੇ ਮਿਲਾਪ ਦੀ ਇੱਕ ਹੀ ਖੇਡ ਏ ਪ੍ਰੀਤ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ, ਬੈਠ ਰਿਓ ਬਕ ਧਿਆਨ ਲਗਾਇਓ। ਨਾਹਤ ਫਿਰਿਓ ਲਿਏ ਸਾਤ ਸਮੁੰਦਰਨ ਲੋਕ ਗਿਓ, ਪਰ ਲੋਕ ਗਵਾਇਓ। ਬਾਸ ਕੀਓ ਬਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ। ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੀ ਖੇਡ ਏ, ਪ੍ਰੇਮ ਚ ਮਿਲੇਗਾ। ਉਹ ਜਿਹੜਾ ਪਿਆਰਾ ਏ, ਉਹ ਜਿਹੜਾ ਸਾਹਿਬ ਏ, ਉਹਦਾ ਮਿਲਾਪ ਕਿਵੇਂ ਹੋਏਗਾ? ਪ੍ਰੇਮ ਚ ਹੋਏਗਾ। ਉਹਦੇ ਨਾਲ ਪ੍ਰੇਮ ਚ ਉਤਰਨਾ ਪਵੇਗਾ। ਤੇ ਪ੍ਰੇਮ ਹੀ ਕਰਨ ਅਸੀਂ ਇਸ ਜਗਤ ਤੇ ਆਏ ਹਾਂ। ਪ੍ਰੇਮ ਦੇ ਕਾਰਨ ਹੀ ਉਹ ਪਿਆਰਾ ਇੱਕ ਤੋਂ ਦੋ ਹੋਇਆ ਏ। ਪ੍ਰੇਮ ਦੇ ਕਾਰਨ ਹੀ ਆਪ ਜੀ ਸਭਨਾਂ ਨੂੰ ਬਣਾਇਆ ਏ। ਪ੍ਰੇਮ ਦੇ ਕਾਰਨ ਹੀ ਆਪ ਜੀ ਸਭਨਾਂ ਦੇ ਵਿੱਚ ਵਸਦਾ ਏ। ਆਪ ਜੀ ਨੂੰ ਜਿੰਦਾ ਰੱਖਦਾ ਏ, ਉਸ ਦਾ ਪ੍ਰੇਮ ਏ। ਸਵਾਸ ਦਿੰਦਾ ਏ, ਸਵਾਸ ਚੱਲਦੇ ਨੇ ਨਾ। ਕਦੀ ਪਿਆਰੇ ਨੂੰ ਪੁੱਛਿਆ ਕਰੋ ਕਿ ਪਿਆਰੇ, ਇਹ ਸਵਾਸ ਮੇਰੇ ਜਿਹੜੇ ਮੈਂ ਲਈ ਜਾਨਾ ਏ, ਤੂੰ ਦਈ ਤੁਰਿਆ ਜਾਨਾ ਏ, ਮੈਂ ਬੁਰੇ ਕਰਮਾਂ 'ਚ ਵੀ ਹੁੰਨਾ ਏ ਤਾਂ ਵੀ ਤੂੰ ਇਹ ਸਵਾਸ ਬਖਸ਼ੀ ਤੁਰਿਆ ਜਾਨਾ ਏ, ਇਹ ਬਣਦੇ ਕਿਵੇਂ ਨੇ? ਕਦੀ ਪੁੱਛਿਆ ਕਰੋ ਨਾ ਕਿ ਕਿਵੇਂ ਬਣਦੇ ਨੇ। ਤੇ ਜਾਂ ਸਿਰਫ ਸਬਜ਼ੀਆਂ ਸੁਬਜ਼ੀਆਂ ਖਾਣ ਤੇ ਲੂਣ ਘੱਟ ਪੈ ਗਿਆ, ਮਿਰਚ ਵੱਧ ਪੈ ਗਈ, ਇਹਦੇ ਤੇ ਲੜਾਈਆਂ ਹੀ ਕਰਨ ਆਏ ਆ। ਪੁੱਛਣਾ ਬਣਦਾ ਏ ਨਾ ਪਿਆਰੇ ਨੂੰ ਕਿ ਇਹ ਸਵਾਸ ਜਿਹੜੇ ਮੈਂ ਲੈਣਾ ਏ, ਇਹ ਕਿਵੇਂ ਬਣਦੇ ਨੇ? ਕਦੀ ਕੋਈ ਇਕਾਂਤ 'ਚ ਬੈਠੇ ਆਪਣੇ ਪਿਆਰੇ ਨੂੰ ਯਾਦ ਕਰੇ ਤੇ ਉਸ ਕਲਗੀਆਂ ਵਾਲੇ ਨੂੰ ਪੁੱਛੇ ਕਿ ਮੈਨੂੰ ਜਿਹੜੇ ਸਵਾਸ ਮਿਲਦੇ ਨੇ ਤੂੰ ਬਣਾਉਣਾ ਕਿਵੇਂ? ਤੇ ਜਿਸ ਦਿਨ ਉਹ ਦੱਸੇਗਾ, ਸਮਝਾਏਗਾ ਤੇ ਪਤਾ ਲੱਗੇਗਾ ਕਿ ਤੇਰੇ ਸਵਾਸਾਂ ਵਾਸਤੇ ਇਸ ਧਰਤੀ ਤੋਂ ਵੀ 100 ਗੁਣਾ ਵੱਡਾ, 80 ਗੁਣਾ ਵੱਡਾ ਲਗਭਗ ਸੂਰਜ ਬਣਾਇਆ ਏ। ਉਸ ਸੂਰਜ ਨੂੰ ਅੱਗ ਦਾ ਗੋਲਾ ਬਣਾ ਕੇ ਤਪ ਰਿਹਾ ਏ, ਉਹ ਦਿਨ ਰਾਤ ਤਪ ਰਿਹਾ ਏ।
ਉਸ ਤਪਸ਼ ਚੋਂ ਇਹਨਾਂ ਰੁੱਖਾਂ ਨੂੰ, ਇਸ ਧਰਤੀ ਨੂੰ ਬਣਾਇਆ ਏ, ਇਸ ਧਰਤੀ ਦੀ ਉਪਜਾਊ ਸ਼ਕਤੀ ਨੂੰ ਬਣਾਇਆ ਏ। ਉਸ ਤਪਸ਼ ਚੋਂ ਰੁੱਖ ਪੈਦਾ ਹੁੰਦੇ ਨੇ, ਰੁੱਖ ਬਣਦੇ ਨੇ, ਪਲਦੇ ਨੇ। ਉਹਨਾਂ ਰੁੱਖਾਂ ਤੋਂ ਤੇਰਾ ਜਿਹੜਾ ਏ ਉਹ ਸਵਾਸ ਚੱਲਦੇ ਨੇ। ਤੇਰੇ ਸਵਾਸਾਂ ਲਈ ਇਹ ਬੇਅੰਤ ਸਮੁੰਦਰ ਬਣਾਇਆ ਏ ਤੇ ਸਮੁੰਦਰ ਦੇ ਜੀ ਜੰਤਾਂ ਨੂੰ ਤੇਰੇ ਵਾਸਤੇ ਆਕਸੀਜਨ ਬਣਾਉਣ ਲਾਇਆ ਏ। ਪਰ ਪੁੱਛੀਏ ਤੇ ਤਾਂ ਨਾ, ਅਸੀਂ ਤੇ ਪੁੱਛ ਰਹੇ ਹਾਂ ਕਿ ਫਲਾਣੇ ਕੋ ਕਿੰਨੇ ਪੈਸੇ ਲੈਣੇ, ਫਲਾਣੇ ਨੇ ਸਾਨੂੰ ਗੱਲ ਕੀ ਕਹੀ ਸੀ, ਉਹਦੀ ਅਜੇ ਗੱਲ ਦਾ ਜਵਾਬ ਮੋੜਨਾ। ਉਹ ਕਦੋਂ ਸਮਾਂ ਆਵੇਗਾ ਜਦੋਂ ਅਸੀਂ ਇਹ ਵੀ ਖਬਰ ਰੱਖਾਂਗੇ ਕਿ ਪਿਆਰੇ ਵੱਲ ਨੂੰ ਵੀ ਜਾਣਾ ਹੈ, ਉਸ ਦੀ ਪ੍ਰੀਤ ਵੱਲ ਨੂੰ ਵੀ ਜਾਣਾ ਹੈ। ਸਤਿਗੁਰੂ ਦੇ ਬੜੇ ਪਿਆਰੇ ਬੋਲ ਨੇ। ਅੱਜ ਤੋਂ ਕਈ ਸਾਲ ਪਹਿਲਾਂ ਨਾ ਅਸੀਂ ਅਮਰੀਕਾ ਗਏ, ਉੱਥੇ ਇੱਕ ਭੈਣਾ ਮਿਲੀ, ਬੜੀ ਪਿਆਰੀ ਸੀ। ਤੇ ਗੋਰੇ ਜਿਹੜੇ ਲੋਕ ਨੇ ਅਮਰੀਕਨ, ਉਹਨਾਂ ਨੂੰ ਇੱਕ ਆਦਤ ਹੈ, ਹੁਣ ਤੇ ਆਪਣੇ ਵੀ ਇੱਥੇ ਚੱਲ ਪਏ, ਉਹ ਬਾਹਾਂ ਹੱਥਾਂ ਤੇ ਕੁਝ ਨਾ ਕੁਝ ਲਿਖਾ ਛੱਡਦੇ। ਹੁਣ ਤੇ ਸਾਡੇ ਵੀ ਇਹ ਬਿਮਾਰੀ ਆ ਗਈ ਵੈਸੇ, ਸਾਡੇ ਵੀ ਕਈ ਨੌਜਵਾਨ ਜਿਹੜੇ ਉਹ ਲਿਖਾਈ ਫਿਰਦੇ, ਜਿਨ੍ਹਾਂ ਨੇ ਕਦੀ ਸਕੂਲੇ ਜਾ ਕੇ ਕਾਪੀ ਤੇ ਇੱਕ ਅੱਖਰ ਨਹੀਂ ਨਾ ਪਾਇਆ, ਉਹਨਾਂ ਨੇ ਆਪਣਾ ਸਰੀਰ ਭਰਿਆ ਏ ਇਹਨਾਂ ਅੱਖਰਾਂ ਦੇ ਨਾਲ। ਭਾਵੇਂ ਬੁੱਧ ਦੇ ਵਿੱਚ ਕੋਈ ਚੱਜ ਦਾ ਅੱਖਰ ਹੋਵੇ ਨਾ ਹੋਵੇ, ਪਰ ਸਰੀਰ ਤੇ ਲਿਖਾ ਲੈਂਦੇ। ਕਦੀ ਸੋਚਦੇ ਹੀ ਨਹੀਂ ਕਿ ਭਾਈ ਇਹ ਸਰੀਰ ਤੈਨੂੰ ਦੇਣ ਵਾਲਾ ਕੌਣ ਏ। ਤੂੰ ਸੋਚ ਤੇ ਸਹੀ, ਕੀ ਤੈਨੂੰ ਪਤਾ ਏ ਜਿਸ ਸਕਿਨ ਦੇ ਉੱਤੇ ਤੂੰ ਬਣਾ ਰਿਹਾ ਏ, ਇਹ ਸਕਿਨ ਜਿਹੜੀ ਏ ਇੱਕ ਅੱਖ ਦੇ ਝਮੱਕੇ ਦੇ ਨਾਲ ਤੇਰੇ ਕਰੋੜਾਂ ਸੈੱਲ ਬਣ ਰਹੇ ਨੇ, ਢਹਿ ਰਹੇ ਨੇ, ਉਹ ਕੌਣ ਬਣਾ ਰਿਹਾ ਏ? ਪਰ ਜਿਹੜੀ ਚੀਜ਼ ਫਰੀ 'ਚ ਮਿਲੀ ਹੋਵੇ ਨਾ, ਮੁਫਤ ਦੇ ਵਿੱਚ, ਉਹਦੀ ਅਸੀਂ ਕਦਰ ਨਹੀਂ ਕਰਦੇ। ਆਪ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਮੁਫਤ 'ਚ ਮਿਲ ਗਏ, ਕੋਈ ਕਦਰ ਨਹੀਂ ਕਰਦੇ। ਕਲਗੀਆਂ ਵਾਲਾ ਮਿਲ ਗਿਆ, ਜਿੰਨੇ ਮਾਂ ਵਾਰ ਦਿੱਤੀ, ਪੁੱਤ ਵਾਰ ਦਿੱਤੇ, ਉਹਦੀ ਕੋਈ ਕਦਰ ਨਹੀਂ, ਉਹਦੇ ਬੋਲਾਂ ਦੀ ਕਦਰ ਨਹੀਂ, ਉਹਦੇ ਹੁਕਮਾਂ ਦੀ ਕੋਈ ਕਦਰ ਨਹੀਂ। ਜੇ ਕਿਤੇ ਉਹਦੀ ਕਦਰ ਕਰਦੇ ਹੋਈਏ ਤੇ ਇੱਕ ਸ਼ਰਾਬ ਦੀ ਬੋਤਲ ਤੇ ਡੁੱਲ ਜਾਈਏ। ਸੋਚ ਕੇ ਦੇਖੀਏ, ਜੇ ਉਹਦੀ ਕਦਰ ਹੋਵੇ ਤੇ ਕਿਉਂ ਜਾ ਕੇ ਨਾਈ ਦੇ ਅਗਾੜੀ ਬੈਠੀਏ, ਕਿਉਂ ਮੇਕਅਪ ਕਰਾਉਂਦੇ ਫਿਰੀਏ, ਕਿਉਂ ਨਾ ਸਜ ਜਾਈਏ ਜੇ ਉਹਦੇ ਬੋਲਾਂ ਦੀ ਕਦਰ ਹੋਵੇ, ਜੇ ਉਹਦੀਆਂ ਕੁਰਬਾਨੀਆਂ ਦੀ ਕਦਰ ਹੋਵੇ। ਪਰ ਸੱਚ ਜਾਣਿਓ ਕਦਰ ਨਹੀਂ ਹੈ। ਤੇ ਜਿਸ ਮਨੁੱਖ ਨੇ ਉਹਦੀ ਕਦਰ ਨਹੀਂ ਕੀਤੀ, ਮਾਫ ਕਰ ਦੇਣਾ, ਪਰ ਕਹਿਣ ਦੇਣਾ, ਸੰਸਾਰ 'ਚ ਉਹਦੀ ਕਦੀ ਕਦਰ ਨਹੀਂ ਹੋਏਗੀ। ਪੁਰਾਣੀ ਗੱਲ ਆਪ ਜੀ ਨੂੰ ਦੱਸਦੇ ਹਾਂ, ਸਾਨੂੰ ਯਾਦ ਕਰਾ ਦੇਣਾ ਉਹ ਗੋਰੀ ਭੈਣਾਂ ਦੀ ਬਾਤ, ਬਾਤ ਵਿੱਚ ਆ ਗਈ। ਇੱਕ ਪੁਰਾਣੇ ਅੰਗਰੇਜ਼ਾਂ ਦੇ ਵੇਲੇ ਦੇ ਬਜ਼ੁਰਗ ਨੇ, ਜਿਨ੍ਹਾਂ ਨੇ ਹੁਣ ਵੀ ਨੇ ਉਹ, ਉਹ ਦੋ ਬਾਤਾਂ ਸੁਣਾਉਂਦੇ ਹੁੰਦੇ, ਕਈ ਵਾਰ ਉਹਨਾਂ ਕੋਲ ਬੈਠੀਏ ਨਾ ਤੇ ਦੋ ਬਾਤਾਂ ਸੁਣਾਉਂਦੇ ਹੁੰਦੇ। ਕਹਿੰਦੇ ਇੱਕ ਵਾਰਾਂ ਨਾ ਅਸੀਂ ਜਦੋਂ ਭਰਤੀ ਹੋਏ ਤੇ ਅੰਗਰੇਜ਼ਾਂ ਦੀ ਸਰਕਾਰ 'ਚ ਫੌਜ 'ਚ ਭਰਤੀ ਹੋ ਗਏ, ਤੇ ਜਿਹੜੇ ਮਰਾਠੇ ਸੀ, ਡੋਗਰੇ ਸੀ, ਜਿਹੜੀਆਂ ਦੂਜੀਆਂ ਸਟੇਟਾਂ ਤੋਂ ਲੋਕ ਸੀ ਨਾ, ਉਹਨਾਂ ਦੀ ਸਾਰਿਆਂ ਦੀ ਟ੍ਰੇਨਿੰਗ ਆਰੰਭ ਹੋ ਗਈ ਤੇ ਸਾਡੀ ਭਰਤੀ ਤੇ ਹੋ ਗਈ, ਪਰ ਸਾਡੀ ਟ੍ਰੇਨਿੰਗ ਨਾ ਆਰੰਭ ਹੋਈ। ਇੱਕ ਹਫ਼ਤਾ ਬੀਤ, 2 ਹਫ਼ਤੇ ਬੀਤ, 1-1.5 ਮਹੀਨਾ ਲੰਘ ਗਿਆ ਤੇ ਸਾਡੇ ਵਿੱਚ ਇੱਕ ਦੂਜੇ 'ਚ ਸਲਾਹ ਚੱਲਣ ਲੱਗੀ ਕਿ ਖੌਰੇ ਇਹਨਾਂ ਨੇ ਸਾਨੂੰ ਕੱਢ ਦੇਣਾ, ਇਹਨਾਂ ਨੇ ਫੌਜ 'ਚ ਭਰਤੀ ਨਹੀਂ ਕਰਨਾ। ਕਹਿੰਦੇ ਅਸੀਂ ਇੱਕ ਦੂਜੇ ਨਾਲ ਸਲਾਹ ਕਰਕੇ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਅੰਗਰੇਜ਼ ਅਫਸਰ ਏ ਉਹਨੂੰ ਪੁੱਛੀਏ ਤੇ ਸਹੀ ਕਿ ਬਾਤ ਕੀ ਏ, ਕਿਉਂ ਨਹੀਂ ਸਾਡੀ ਟ੍ਰੇਨਿੰਗ ਸ਼ੁਰੂ ਕਰਦੇ। ਸਵਾ ਸਵਾ ਮਹੀਨਾ ਬੀਤ ਗਿਆ, ਅਸੀਂ ਵਿਹਲੇ ਬੈਠੇ ਹਾਂ, ਸਾਨੂੰ ਕੱਢ ਦੇਣਾ ਏ। ਕਹਿੰਦੇ ਅਸੀਂ ਇੱਕ ਜਾਣੇ ਨੇ ਜਾ ਕੇ ਉਹਨਾਂ ਨਾਲ ਗੱਲ ਕੀਤੀ ਤੇ ਕਹਿੰਦੇ ਉਹ ਗੋਰੇ ਅੰਗਰੇਜ਼ ਨੇ ਗਲਵੱਕੜੀ 'ਚ ਲੈ ਕੇ ਤੇ ਕਿਹਾ, ਨਹੀਂ ਪੁੱਤ, ਬਜ਼ੁਰਗ ਸੀ ਸਾਡੇ ਤੋਂ, ਕਹਿੰਦੇ ਕਿਤਾ ਵੱਡਾ ਸੀ, ਤੇ ਕਹਿਣ ਲੱਗਾ, ਨਹੀਂ ਪੁੱਤ, ਤੁਹਾਡੀ ਟ੍ਰੇਨਿੰਗ ਸ਼ੁਰੂ ਕਰਾਉਣੀ ਏ, ਸਾਨੂੰ 5 singh ਨਹੀਂ ਮਿਲ ਰਹੇ ਜਿਹੜੇ ਪਹਿਲਾਂ ਤੁਹਾਨੂੰ ਅੰਮ੍ਰਿਤਪਾਨ ਕਰਾਉਣ, ਅੰਮ੍ਰਿਤਪਾਨ ਕਰਾਉਣ ਤੋਂ ਬਾਅਦ ਤੁਹਾਡੀ ਟ੍ਰੇਨਿੰਗ ਸ਼ੁਰੂ ਹੋਣੀ ਏ, ਇਸ ਕਰਕੇ ਤੁਹਾਡੀ ਅਜੇ ਟ੍ਰੇਨਿੰਗ ਨਹੀਂ ਸ਼ੁਰੂ ਹੋਈ। ਜਿਸ ਦਿਨ ਉਹ ਮਿਲਣਗੇ ਤੁਹਾਨੂੰ ਪਹਿਲਾਂ ਅੰਮ੍ਰਿਤ ਦੀ ਦਾਤ ਦੇਣੀ ਏ, ਫਿਰ ਜਿਹੜਾ ਇਹ ਤੁਹਾਡੀ ਟ੍ਰੇਨਿੰਗ ਆਰੰਭ ਕਰਨੀ ਏ। ਸੋਚ ਕੇ ਦੇਖੋ, ਉਹ ਜਿਹੜੇ ਵਿਦੇਸ਼ਾਂ ਤੋਂ ਆਏ ਸੀ ਉਹਨਾਂ ਦੇ ਮਨ 'ਚ ਵੀ ਗੁਰੂ ਗੋਬਿੰਦ ਪਾਤਸ਼ਾਹ ਦੀ ਤੇ ਗੁਰੂ ਗੋਬਿੰਦ ਪਾਤਸ਼ਾਹ ਦੇ ਅੰਮ੍ਰਿਤ ਦੀ ਕੀ ਕਦਰ ਹੋਏਗੀ? ਕੀ ਸਾਡੇ ਮਨਾਂ 'ਚ ਹੈ? ਅੰਮ੍ਰਿਤਧਾਰੀ ਜੀ ਬੜੀ ਤਰ੍ਹਾਂ ਦੇ ਹੁੰਦੇ, ਸਮਝ ਲੈਣਾ, ਸਾਡੇ ਪਿੰਡਾਂ 'ਚ ਵੱਸਦੇ ਨੇ। ਇੱਥੇ ਮਨੁੱਖਤਾ ਇਦਾਂ ਦੀ ਏ, ਜਿਹੜੇ ਅਜੇ ਕੁਝ ਲੋਕ ਨੇ ਇਹਨਾਂ ਨੇ ਉਸ ਪਿਆਰੇ ਦੇ ਨਾਲ ਪ੍ਰੇਮ ਦੀ ਦੁਨੀਆ ਨੂੰ ਜੀਣਾ ਹੀ ਆਰੰਭ ਨਹੀਂ ਕੀਤਾ। ਆਪ ਜੀ ਆਪਣੇ ਆਪਣੇ ਮਨਾਂ 'ਚ ਝਾਤੀ ਮਾਰੀ ਜਾਇਓ, ਤੁਸੀਂ ਕਿੱਥੇ ਖੜੇ ਹੋ। ਸਾਡੇ ਚੋਂ ਬਹੁਤੇ ਲੋਕ ਨੇ ਜਿਨ੍ਹਾਂ ਨੇ ਇਸ ਪਿਆਰੇ ਨਾਲ ਪ੍ਰੇਮ ਕਰਨਾ ਅਜੇ ਆਰੰਭ ਨਹੀਂ ਕੀਤਾ। ਅਜੇ ਡੰਗਰਾਂ ਨਾਲ ਵੀ ਪ੍ਰੇਮ ਏ, ਖੁਰਲੀਆਂ ਨਾਲ ਪ੍ਰੇਮ ਏ, ਢਾਰਿਆਂ ਨਾਲ, ਕੋਠੀਆਂ ਨਾਲ, ਕੱਪੜਿਆਂ ਨਾਲ, ਮਸ਼ੀਨਾਂ ਨਾਲ ਪ੍ਰੇਮ ਏ, ਪੁੱਤਾਂ ਧੀਆਂ ਨਾਲ ਵੀ ਪ੍ਰੇਮ ਏ, ਇੱਥੋਂ ਤੱਕ ਕਿ ਘਰ ਪਾਲੇ ਕੁੱਤੇ ਨਾਲ ਵੀ ਪ੍ਰੇਮ ਏ, ਪਰ ਇਹਦੇ ਨਾਲ ਅਜੇ ਪ੍ਰੇਮ ਦੀ ਆਰੰਭਤਾ ਨਹੀਂ ਕੀਤੀ। ਸਾਡੇ ਚੋਂ ਹੀ ਨੇ, ਅਸੀਂ ਹਾਂ। ਕੁਝ ਅਜਿਹੇ ਨੇ ਜਿਨ੍ਹਾਂ ਨੇ ਇਹ ਸ਼ੁਰੂਆਤ ਕਰਨ ਦਾ ਯਤਨ ਕੀਤਾ ਏ ਕਿ ਅਸੀਂ ਅੰਮ੍ਰਿਤ ਛਕਣਾ ਏ ਤੇ ਪ੍ਰੇਮ ਆਰੰਭ ਕਰਨਾ ਏ, ਪਰ ਇੱਥੇ ਵੀ ਕੁਝ ਗੜਬੜ ਕਰ ਗਏ ਨੇ। ਸਾਡੇ ਪਿੰਡਾਂ ਦੇ ਵਿੱਚ ਅੰਮ੍ਰਿਤਧਾਰੀ ਵੀ ਕਈ ਤਰ੍ਹਾਂ ਦੇ ਨੇ। ਇੱਕ ਉਹ ਨੇ, ਇੱਕ ਉਹ ਸਾਡੀਆਂ ਮਾਤਾਵਾਂ ਨੇ, ਬਜ਼ੁਰਗ ਨੇ ਜਾਂ ਨੌਜਵਾਨ ਨੇ, ਗਏ ਨੇ, ਅੰਮ੍ਰਿਤ ਛਕ ਕੇ ਆ ਗਏ, ਪਰ ਹੁਣ ਅਭਿਆਸ ਨਹੀਂ ਕਰਦੇ ਉਹਦੇ ਸਾਹਿਬਜ਼ਾਦੇ ਬਣਨ ਦਾ, ਅਭਿਆਸ ਨਹੀਂ ਕਰਦੀਆਂ ਭੈਣਾਂ ਉਹਦੀਆਂ ਸਾਹਿਬਜ਼ਾਦੀਆਂ ਬਣਨ ਦਾ।
ਕੀ ਕਰ ਰਹੇ ਨੇ? ਬਸ ਅੰਮ੍ਰਿਤ ਤੇ ਪਾ ਲਿਆ। ਸ਼ੁਰੂ ਸ਼ੁਰੂ 'ਚ ਬੜਾ ਜੋਸ਼ ਹੁੰਦਾ ਤੇ ਜਜ਼ਬਾ ਹੁੰਦਾ, ਬੜੀ ਬਾਣੀ ਪੜ੍ਹੀ ਦੀ ਹੈ। ਹੌਲੀ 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 ਵਿੱਚ ਸਾਨੂੰ ਢਾਰੇ ਵੀ ਇੱਧਰੋਂ ਉੱਧਰੋਂ ਲੱਗ ਜਾਂਦੇ ਕਿ ਸਮਝ ਨਹੀਂ ਆਉਂਦੀ ਧਰਮ ਹੈ ਕੀ। ਅਕਸਰ ਕਈ ਨੌਜਵਾਨਾਂ ਨੂੰ ਲੱਗਦਾ ਹੈ ਸਿਰਫ ਜਕਾਰੇ ਲਾ ਦੇਣੇ, ਉੱਥੇ ਜਾ ਕੇ ਜਕਾਰਾ ਲਾ ਦੇਣਾ, ਉਹਦੇ ਨਾਲ ਲੜ ਪੈਣਾ, ਉਹਦੀ ਨਿੰਦਿਆ ਕਰ ਦੇਣਾ, ਇੰਨਾ ਹੀ ਧਰਮ ਹੈ, ਤੇ ਨਿਤਨੇਮ ਕਰ ਲੈਣਾ ਇੰਨਾ ਹੀ ਧਰਮ ਹੈ। ਨਹੀਂ, ਧਰਮ ਤੇ ਤੇਰੇ ਹਿਰਦੇ 'ਚ ਉਹਦੇ ਨਾਲ ਪ੍ਰੀਤ ਪੈਦਾ ਹੋਈ ਕਿ ਨਹੀਂ, ਤੇਰੇ ਅੰਦਰੋਂ ਮੈਲ ਖਤਮ ਹੋਣੀ ਸ਼ੁਰੂ ਹੋਈ ਕਿ ਨਹੀਂ, ਤੇਰਾ ਕ੍ਰੋਧ ਘਟਣਾ ਸ਼ੁਰੂ ਹੋਇਆ ਕਿ ਨਹੀਂ, ਤੇਰੇ ਮਨ ਦੇ ਅੰਦਰੋਂ ਨਿੰਦਿਆ ਖਤਮ ਹੋਈ ਕਿ ਨਹੀਂ, ਤੈਨੂੰ ਸਭਨਾਂ ਨਾਲ ਪ੍ਰੇਮ ਹੋਣਾ ਸ਼ੁਰੂ ਹੋਇਆ ਕਿ ਨਹੀਂ, ਤੈਨੂੰ ਸਭਨਾਂ ਚੋਂ ਦਿਖਣਾ ਸ਼ੁਰੂ ਹੋਇਆ ਕਿ ਨਹੀਂ। ਧਰਮ ਤੇ ਇਹ ਸੀ, ਪਰ ਸਾਨੂੰ ਲੱਗਾ ਉਹਦੀ ਨਿੰਦਿਆ ਕਰ ਦੋ, ਦੂਜੇ ਧਰਮ ਦੀ ਨਿੰਦਿਆ ਕਰ ਦੋ, ਉਹਦੀ ਨਿੰਦਿਆ ਕਰ ਦੋ, ਇੰਨੇ ਕੁ ਨਾਲ ਹੀ ਧਰਮ ਹੈ, ਨਿਤਨੇਮ ਕਰ ਲਓ। ਇੱਦਾਂ ਦੇ ਵੀ ਨੇ। ਫਿਰ ਸਾਲ ਖੰਡ ਜਦੋਂ ਵਿਚਾਰੇ ਚੱਲ ਜਾਂਦੇ, ਦੌੜ ਲਾਉਂਦੇ, ਬੜੀ ਗੇੜਾ ਘੁਮਾਉਂਦੇ, ਬਥੇਰੀ ਮਿਹਨਤ ਕਰਦੇ, ਪਰ ਮਿਲਦਾ ਕੁਝ ਨਹੀਂ ਤੇ ਕਠੋਰ ਹੋ ਜਾਂਦੇ ਤੇ ਕ੍ਰੋਧੀ ਹੋ ਜਾਂਦੇ ਤੇ ਖਿਝੇ ਖਿਝੇ ਰਹਿਣਗੇ ਉਹ। ਕੁਝ ਅਜਿਹੇ ਵੀ ਨੇ ਜਿਹੜੇ ਵਾਪਸ ਆਪਣੇ ਕੰਮਾਂ ਕਾਰਾਂ 'ਚ, ਵਾਪਸ ਆਪਣੀਆਂ ਵਾਸ਼ਨਾਵਾਂ ਦੇ ਵਿੱਚ ਆਈ ਜਾਂਦੇ। ਉਹਨਾਂ ਨੇ ਅੰਮ੍ਰਿਤ ਵੀ ਛਕਿਆ ਹੁੰਦਾ ਤੇ ਕਹਿਣਗੇ ਕੋਈ ਨਹੀਂ ਜੀ, ਜਵਾਈ ਆਇਆ, ਸ਼ਰਾਬ ਪਿਆਓ ਇਹਨੂੰ। ਇਹੋ ਜਿਹੇ ਵੀ ਨੇ ਜਿਹੜੇ ਬੇਈਮਾਨੀਆਂ ਵੀ ਕਰੀ ਜਾਂਦੇ, ਦੂਜੇ ਦੇ ਪੈਸੇ ਵੀ ਮਾਰੀ ਜਾਂਦੇ, ਸ਼੍ਰੀ ਸਾਹਿਬ ਉੱਤੋਂ ਦੀ ਪਾ ਕੇ ਰੱਖਦੇ। ਹੁਣ ਇਹਨੇ ਬਾਹਰੋਂ ਤੇ ਬਾਣਾ ਧਾਰਨ ਕੀਤਾ ਏ, ਪਰ ਅੰਦਰੋਂ ਵਾਪਸ ਉੱਥੇ ਹੀ ਚਲਾ ਗਿਆ ਜਿੱਥੇ ਇਹ ਸੀ, ਓਨਾ ਹੀ ਬੇਈਮਾਨ ਏ। ਇਹਨੇ ਮਿਹਨਤ ਕਰਨੀ ਛੱਡ ਦਿੱਤੀ, ਇਹਨੇ ਗੁਰੂ ਦਾ singh ਹੋਣਾ, ਆਪਣੇ ਅੰਦਰ ਨਾਲ ਜੂਝਣਾ ਬੰਦ ਕਰ ਦਿੱਤਾ, ਇਹਨੇ ਗੁਰੂ ਵੱਲ ਨੂੰ ਜਾਣਾ ਬੰਦ ਕਰ ਦਿੱਤਾ। ਇਹ ਸੰਸਾਰ 'ਚ ਆ ਕੂੜਾ ਕਰਕਟ ਇਕੱਠਾ ਕਰਨ ਲੱਗ ਪਿਆ। ਸਾਡੇ ਮਾਤਾ ਜੀ, ਸੰਸਾਰੀ ਮਾਤਾ ਜੀ ਅੰਮ੍ਰਿਤ ਦੀ ਦਾਤ ਲੈ ਕੇ ਆਏ। ਅਸੀਂ ਸਾਲ 2 ਸਾਲ ਬਾਅਦ ਜਦੋਂ ਗੇੜਾ ਮਾਰਿਆ ਨਾ ਉੱਥੇ, ਤੇ ਅਸੀਂ ਉਹਨਾਂ ਨੂੰ ਦੇਖਿਆ ਕਿ ਉਹ ਕਮਾਉਂਦੇ ਨਹੀਂ, ਘੜੀ waheguru ਕਰ ਲੈਂਦੇ ਤੇ ਫਿਰ ਉਹ ਕੁਝ ਹੀ ਪਰਿਵਾਰ ਦੇ ਵਿੱਚ, ਪਰਿਵਾਰਾਂ ਦੇ ਇੱਧਰ ਉੱਧਰ ਉਲਝੇ ਰਹਿੰਦੇ। ਕਦੀ ਕਿਸੇ ਦੀ ਬਹਿ ਕੇ ਨੇ। ਇੱਕ ਤੇ ਸਾਡੇ ਘਰਾਂ 'ਚ ਇਹ ਬੜਾ ਰਿਵਾਜ ਹੈ ਕਿ ਚਾਹ ਨਾਲ ਨਿੰਦਿਆ ਖਾਣੀ। ਆਪ ਜੀ ਚੋਂ ਕਿੰਨੇ ਕਿੰਨੇ ਚਾਹ ਨਾਲ ਨਿੰਦਿਆ ਕਿੰਨੇ ਕੁ ਖਾਂਦੇ ਨੇ? ਸਵੇਰੇ ਦਿਨ ਚੜ੍ਹਦਾ, ਚਲੋ ਜੀ ਚਾਹ ਬਣਾਓ, ਕੀ ਕਰਨਾ ਹੈ, ਨਿੰਦਿਆ ਕਰੀਏ ਬਹਿ ਕੇ ਘੜੀ। ਦੁਪਹਿਰ ਆਉਂਦੀ ਫੇਰ ਚਾਹ ਬਣਾ ਲਓ, ਨਿੰਦਿਆ ਕਰ ਲਈ। ਕੋਈ ਬੀਬੀ ਦੂਜੀ ਬੀਬੀ ਵੱਲ ਚਲੀ ਗਈ, ਲਿਆ ਨੀ ਭੈਣੇ ਚਾਹ ਬਣਾ, ਕਰਨਾ ਕੀ ਚਾਹ ਨਾਲ, ਇਹ ਨਿੰਦਿਆ ਕਰਾਂਗੇ ਬਹਿ ਕੇ। ਕਿ ਫਿਰ ਦੇ ਆਂਢ ਗੁਆਂਢ ਜੋ ਜਿਹਦੇ ਜਿੰਨਾ ਅੱਗ ਏ ਨਾ, ਜਿੰਨਾ ਕੂੜਾ ਏ, ਉਹ ਸਿਰ ਤੇ ਚੁੱਕ ਲੈਂਦੀਆਂ ਜਾਂ ਚੁੱਕ ਲੈਂਦੇ ਮਨੁੱਖ, ਤੇ ਫਿਰ ਉਹਦੀ ਬਦਬੂ 'ਚ ਸੜਦੇ ਨੇ ਤੇ ਗਲਦੇ ਨੇ, ਫਿਰ ਖਿਝਦੇ ਨੇ। ਕਦੀ ਆਪਣੇ ਮਨ ਨੂੰ ਦੇਖਦੇ ਹੀ ਨਹੀਂ। ਕਦੀ ਨਿੰਦਿਆ ਹੋ ਜਾਵੇ ਨਾ, ਕ੍ਰੋਧ ਹੋ ਜਾਵੇ, ਬੁਰਾ ਕਰਮ ਹੋ ਜਾਵੇ, ਤੇ ਸਿਰਫ ਇੱਕ ਅਭਿਆਸ ਕਰਿਓ। ਆਪ ਜੀ ਨੂੰ ਕੁਝ ਅਭਿਆਸ ਦੇ ਕੇ ਜਾਣੇ, ਉਹ ਕਰਿਓ।
ਜਦੋਂ ਬੁਰਾ ਕਰਮ ਹੋ ਜਾਵੇ, ਉਹਦੇ ਤੋਂ ਬਾਅਦ 1 ਮਿੰਟ, 2 ਮਿੰਟ ਸ਼ਾਂਤੀ ਨਾਲ ਬਿਹੋ। ਕਿਸੇ ਤੇ ਇਲਜ਼ਾਮ ਨਹੀਂ ਲਾਉਣਾ, ਕਿਸੇ ਦੂਜੇ ਵੱਲ ਵੇਖਣਾ ਨਹੀਂ, ਸਿਰਫ ਇਹ ਵੇਖਣਾ ਕਿ ਮੈਨੂੰ ਕੀ ਮਿਲਿਆ, ਮੇਰੇ ਅੰਦਰ ਕੀ ਬਣਿਆ, ਮੈਂ ਅੰਦਰੋਂ ਸੜ ਤੇ ਨਹੀਂ ਰਿਹਾ, ਮੇਰੇ ਅੰਦਰ ਕਿਤੇ ਜਿਹੜਾ ਹੈ ਉਹ ਕੁਝ ਜੀਵਨ ਮੁਰਝਾ ਤੇ ਨਹੀਂ ਗਿਆ, ਕੀ ਮੈਂ ਅੰਦਰੋਂ ਸੁਖੀ ਹੋਇਆ ਕਿ ਦੁਖੀ ਹੋਇਆ। ਸਿਰਫ ਇੰਨਾ ਦੇਖਿਓ। ਤੇ ਸੱਚ ਜਾਣਿਓ, ਜਿੰਨੀ ਵਾਰਾਂ ਤੁਸੀਂ ਔਗਣ ਭੋਗਿਆ ਏ, ਉਨੀ ਵਾਰਾਂ ਦੁਖੀ ਹੋਏ ਹੋ। ਪਰ ਤੁਸੀਂ ਇਲਜ਼ਾਮ ਦੂਜੇ ਦਾ ਲਾ ਦਿੰਦੇ ਕਿ ਦੂਜੇ ਬੰਦੇ ਨੇ, ਉਸ ਬੰਦੇ ਨੇ ਮੈਨੂੰ ਆਹ ਗੱਲ ਕਹੀ ਤਾਂ ਮੈਨੂੰ ਕ੍ਰੋਧ ਆਇਆ, ਤਾਂ ਮੈਂ ਇਦਾਂ ਕੀਤਾ। ਦੂਜੇ ਬੰਦੇ ਦੀ ਬਾਤ ਨੇ ਦੁਖੀ ਨਹੀਂ ਕੀਤਾ, ਆਪ ਜੀ ਦੀਆਂ ਸੋਚਾਂ ਨੇ, ਆਪ ਜੀ ਦੇ ਅੰਦਰ ਦੇ ਹੰਕਾਰ ਨੇ ਤੁਹਾਨੂੰ ਦੁਖੀ ਕੀਤਾ। ਗੁਰੂ ਨਾਨਕ ਪਿਤਾ ਨੂੰ ਸੁਣਿਆ ਹੋਵੇ ਨਾ, ਕਮਾਲ ਦੀ ਬਾਤ ਕਹਿੰਦੇ ਨੇ, ਕਹਿੰਦੇ ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ, ਬੋਲੋ ਨਾ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੂੰ ਦੂਜਿਆਂ ਨੂੰ ਦੋਸ਼ ਨਾ ਦੇ, ਤੇਰਾ ਹੀ ਏ, ਤੇਰੀ ਖੇਡ ਏ। ਇੱਕ ਨੁਕਤਾ ਸਮਝਾਉਣ ਵਾਸਤੇ ਆਪ ਜੀ ਨੂੰ ਦੱਸਦੇ ਹਾਂ। ਜਦੋਂ ਆਪ ਜੀ ਦੇ ਅੰਦਰ ਇੱਕ ਅਭਿਆਸ ਤੇ ਦੱਸਿਆ ਏ, ਜਦੋਂ ਬੁਰਾ ਕਰਮ ਹੋ ਜਾਵੇ, ਨਿੰਦਿਆ ਹੋ ਜਾਵੇ, ਕ੍ਰੋਧ ਹੋ ਜਾਵੇ, ਈਰਖਾ ਹੋ ਜਾਵੇ, ਤੇ ਆਪਣੇ ਮਨ ਨੂੰ ਖੋਜਿਓ, ਅੰਦਰੋਂ ਮੁਰਦਾਪਨ ਏ ਕਿ ਜਿਉਂਦਾ ਏ ਕੁਝ, ਅੰਦਰ ਖੁਸ਼ੀ ਏ ਕਿ ਗਮੀ ਏ, ਦੁੱਖ ਏ ਕਿ ਕੀ ਏ, ਦੇਖਿਓ 1 ਮਿੰਟ ਬਹਿ ਕੇ। ਦੂਜਾ ਅਭਿਆਸ ਵੀ ਦੇਖਿਓ, ਜਦੋਂ ਦੁੱਖ ਬਣੇ, ਉਦਾਸੀ ਬਣੇ, ਕ੍ਰੋਧ ਬਣੇ, ਖਿਝ ਬਣੇ, ਕਿਸੇ ਵੀ ਤਰ੍ਹਾਂ ਦੀ ਖਿਝ ਬਣੇ, ਤੇ ਇੱਕੋ ਚੀਜ਼ ਧਿਆਨ ਰੱਖਿਓ ਕਿ ਕਿਤੇ ਤੁਸੀਂ ਮੰਗਤਾ ਤੇ ਨਹੀਂ ਬਣ ਗਏ। ਜਦੋਂ ਮੰਗਤਾ ਬਣੋਗੇ ਉਦੋਂ ਦੁੱਖ ਹੋਏਗਾ। ਚਾਹੇ ਮੰਗਤਾ ਇਹੋ ਹੀ ਕਿਉਂ ਨਾ ਬਣੇ ਕਿ ਆ ਫਲਾਣਾ ਮੇਰੀ ਇੱਜ਼ਤ ਕਰੇ, ਆ ਫਲਾਣਾ ਜਿਹੜਾ ਏ ਇਹ ਮੈਨੂੰ ਜੀ ਕਹਿ ਕੇ ਬੁਲਾਵੇ, ਆ ਪਤਨੀ ਮੈਨੂੰ ਪਾਣੀ ਦਾ ਗਲਾਸ ਫੜਾਵੇ, ਆ ਜਿਹੜਾ ਜੀ ਏ ਮੇਰੇ ਨਾਲ। ਜਦੋਂ ਮੰਗਤਾ ਬਣੋਗੇ ਉਦੋਂ ਦੁਖੀ ਹੋਵੋਗੇ, ਨਹੀਂ ਤੇ ਦੁੱਖ ਦਾ ਕੋਈ ਖੇਡ ਹੀ ਨਹੀਂ ਹੈ, ਕੋਈ ਕਾਰਨ ਨਹੀਂ ਦੁੱਖ ਦਾ ਬਣਦਾ। ਇਹਨਾਂ ਬਾਤਾਂ ਨੂੰ ਜਦੋਂ ਤੁਸੀਂ ਆਪਣੀਆਂ ਪਰਕਰਮਾ ਕਰੋਗੇ, ਮੈਂ ਦੇ ਦੁਆਲੇ ਘੁੰਮੋਗੇ, ਮੈਂ ਦੀ ਖੇਡ ਕਰੋਗੇ, ਉਦੋਂ ਦੁਖੀ ਹੋਵੋਗੇ। ਇਹ ਅਭਿਆਸ ਕਰਿਓ, ਜਿਹੜੇ ਆਪ ਜੀ ਨੂੰ ਕਹਿ ਚੱਲੇ ਆ ਨਾ, ਇਹ ਵੀ ਅਭਿਆਸ ਕਰਿਓ। ਜਦੋਂ ਦੁਖੀ ਹੋਵੇ, ਜਦੋਂ ਕ੍ਰੋਧ ਆਵੇ, ਕਿਸੇ ਤੇ ਖਿਝ ਆਵੇ, ਚੌਂਕੜਾ ਮਾਰ ਕੇ ਬੈਠੇ ਹੋ, ਆਪਣੇ ਅੰਦਰ ਦੇਖਿਓ, ਜਾਂ ਕੁਰਸੀ ਤੇ ਬਹਿ ਕੇ ਆਪਣੇ ਅੰਦਰ ਦੇਖਿਓ ਕਿ ਮੈਂ ਕੀ ਕਰ ਰਿਹਾ ਹਾਂ। ਉਹਦੀ ਗੱਲ ਛੱਡੀਏ, ਅਸੀਂ ਜਦੋਂ ਪਲੇ ਸਾਂ ਨਾ ਤੇ ਸਾਡੀਆਂ ਮਾਤਾਵਾਂ ਨੇ, ਬਜ਼ੁਰਗ ਮਾਤਾਵਾਂ ਨੂੰ ਸਾਨੂੰ ਲੱਗਦਾ ਉਹ ਪੜ੍ਹੀਆਂ ਲਿਖੀਆਂ ਨਹੀਂ ਸੀ, ਪਰ ਅਕਲ ਉਹਨਾਂ ਨੂੰ ਜ਼ਿਆਦਾ ਸੀ। ਕਈ ਵਾਰਾਂ ਸ਼ਿਕਾਇਤ ਲੈ ਕੇ ਜਾਣਾ ਨਾ ਕਿਸੇ ਬੰਦੇ ਕੋਲ, ਮਾਂ ਕੋਲ ਸ਼ਿਕਾਇਤ ਲੈ ਕੇ ਜਾਣਾ, ਮਾਂ ਆ ਭੈਣ ਮਾਰਦੀ ਏ, ਭੈਣ ਗਲਤ ਬੋਲਦੀ ਏ।
ਆ ਫਲਾਣਾ ਭਰਾ ਜਿਹੜਾ ਏ, ਇਹ ਮੰਦੇ ਸ਼ਬਦ ਬੋਲਦਾ ਏ, ਕੌੜੇ ਬੋਲ ਬੋਲਦਾ ਏ। ਤੇ ਮਾਂ ਨੇ ਪਤਾ ਕੀ ਕਹਿਣਾ? ਕੋਈ ਨਹੀਂ ਪੁੱਤ, ਦਾਦੀ ਹੁੰਦੀ ਸੀ, ਉਹਨੇ ਕਹਿਣਾ ਕੋਈ ਨਹੀਂ ਪੁੱਤ, ਆਪੇ ਉਹਦੇ ਮੂੰਹ 'ਚ ਕੀੜੇ ਪੈਣਗੇ, ਤੇਰੀ ਕਿਹੜੀ ਗੱਲ ਏ, ਤੂੰ ਕੋਈ ਥੋੜੀ ਗਲਤ ਕੰਮ ਕੀਤਾ, ਉਹਨੇ ਕੀਤਾ ਏ ਨਾ, ਤੂੰ ਤੇ ਨਹੀਂ ਕੀਤਾ, ਤੂੰ ਤੇ ਮੰਦਾ ਨਹੀਂ ਬੋਲਿਆ। ਤੇ ਅਸੀਂ ਕਹਿਣਾ ਦਾਦੀ ਨਹੀਂ ਬੋਲਿਆ, ਤੇ ਉਹਨੇ ਕਹਿਣਾ ਕੋਈ ਨਹੀਂ, ਆਪੇ ਉਹਦੇ ਮੂੰਹ 'ਚ ਕੀੜੇ ਪੈਣਗੇ, ਤੈਨੂੰ ਕੋਈ ਗੱਲ ਨਹੀਂ, ਤੈਨੂੰ ਗੁਰੂ ਮਹਾਰਾਜ ਨੇ ਆਪੇ ਖੁਸ਼ੀਆਂ ਦੇਣਗੇ। ਉਹ ਨਿੱਕੇ ਹੁੰਦੇ ਸਾਨੂੰ ਦਾਦੀ ਦੀ ਬਾਤ ਸਮਝ ਤੇ ਨਹੀਂ ਸੀ ਆਉਂਦੀ, ਪਰ ਧਰਵਾਸ ਹੋ ਜਾਂਦਾ ਸੀ। ਤੇ ਜਦੋਂ ਗੁਰੂ ਨਾਨਕ ਕੋ ਬੈਠੇ ਤੇ ਉਦਣ ਸਮਝ ਆਈ ਕਿ ਦਾਦੀ ਦੀ ਸਿੱਖਿਆ ਗੁਰੂ ਨਾਨਕ ਦੀ ਸਿੱਖਿਆ ਵਰਗੀ ਸੀ। ਆਪ ਜੀ ਬੁਰਾ ਕਰਮ ਕਰੋਗੇ ਤੇ ਭੁਗਤਾਨ ਆਪ ਜੀ ਨੂੰ ਕਰਨਾ ਪੈਣਾ, ਦੂਜਾ ਬੁਰਾ ਕਰਮ ਕਰੇਗਾ ਤੇ ਉਹਦਾ ਹੈ, ਤੁਹਾਡੀ ਕੋਈ ਖੇਡ ਨਹੀਂ ਹੈ।